ਸਤਨਾਮ ਸ੍ਰੀ ਵਾਹਿ ਗੁਰੂ ਸਾਹਿਬ ਜੀ ਜੈਤ ਸਰੀ ਮਹੱਲਾ ਹਰ ਜੋ ਰਾਖਲੇ ਹੋ ਪਤ ਮੇਰੀ ਜਾਮ ਕੋ ਤ੍ਰਾਸ ਪਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ ਹਰ ਜੂ ਰਾਖਲੇਹ ਪਤ ਮੇਰੀ ਜਾਮ ਕੋ ਤ੍ਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਦੇ ਦਿੱ ਤੇਰੀ ਰਹਾ ਮਹਾਪਤਿਤ ਮੁਗਦ ਲੋਭੀ ਫੋਨੇ ਕਰਤ ਪਾਪ ਅਬਹਾਰਾ ਪੈ ਮਰਬੇ ਕੋ ਬਿਸਰਤ ਨਾਹਨ ਤੇਹ ਚਿੰਤਾ ਤਨ ਜਾਰਾ ਕੇ ਕਾਰਨ ਦਹਿ ਦਿਸ ਕੋ ਉਠ ਧਾਇ ਘਟ ਹੀ ਭੀਤਰ ਬਸੈ ਨਿਰੰਜਨ ਤਾ ਕੋ ਮਰਮ ਨ ਪਾਇ ਨਾਹਿਨ ਗੋ ਨਾਹਿ ਨ ਕਛ ਜਪ ਤਪ ਕੌਨ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰ ਦਾਗਤ ਅਪੈ ਦਾਨ ਪ੍ਰਭ ਦੀਜੈ ਨਾਹਿਨ ਕਛ ਜਪ ਤਪ ਕੌਨ ਕਰਮ ਆਬ ਕੀਜੈ ਨਾਨਕ ਹਾਰ ਪਰਿਓ ਸਰਨਾਗਤ ਅਪੈਦਾਨ ਪ੍ਰਭ ਦੀਜੈ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸਰੀ ਮਹੱਲਾ ਨਾਵਾ ਹਰ ਜੂ ਰਾਖ ਲੀ ਹੋ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਹੀ ਕਿਰਪਾ ਨਿਦ ਤੇਰੀ